ਪੁਲਿਸ ਹੁੰਦੀ ਆ ਰਾਖੀ ਕਰਨ ਲਈ, ਤੁਸੀਂ ਐਮਐਲਏ ਹੀ ਬਚਾਉਣੇ ਨੇ। ਕੋਈ ਡੁੱਬਦਾ ਰਹੇ, ਕੋਈ ਮਰਦਾ ਰਹੇ, ਤੁਸੀਂ ਬਸ ਧਰਨੇ ਚਕਵਾਉਣੇ ਨੇ। ਅਫਸਰਾਂ ਨੂੰ ਫੋਨ ਮੈਂ ਲਾਤਾ, ਉਹਨਾਂ ਨੂੰ ਸਭ ਸਮਝਾਤਾ, ਜਨਤਾ ਆਪੇ ਬੰਨ ਬੁੰਨ ਮਾਰ ਲਊ, ਐਡ ਤੇ ਫੰਡ ਮੈਂ ਲਾਤਾ। ਚੁਟਕਲੇ ਸੁਣਾ ਕੇ ਮੰਨ ਜਾਣੇ, ਰਹਿੰਦੇ ਨੇ ਜਿਹੜੇ ਬਾਰਡਰ ਤੇ। ਕੰਨ ਟੇਢਾ ਕਰਕੇ ਸੁਣੀ ਚੱਲੋ, ਇਹ ਸੀਐਮ ਸਾਹਿਬ ਦੇ ਆਰਡਰ ਨੇ। ਕੰਨ ਟੇਢਾ ਕਰਕੇ ਸੁਣੀ ਚੱਲੋ, ਇਹ ਸੀਐਮ ਸਾਹਿਬ ਦੇ ਆਰਡਰ ਨੇ। ਘਾਟੇ ਖਾ ਕੇ ਆਪੇ ਸੰਭਲ ਜਾਣੇ, ਪੰਜਾਬ ਦੇ ਜਿਗਰੇ ਗਾਡਰ ਨੇ। ਕੰਨ ਟੇਢਾ ਕਰਕੇ ਸੁਣੀ ਚੱਲੋ, ਇਹ ਸੀਐਮ ਸਾਹਿਬ ਦੇ ਆਰਡਰ ਨੇ। ਪਹਿਲਾਂ ਭੁੱਲੇ ਚੁਰਾਸੀ ਬਾਨਵੇਂ ਤੇ ਸੌ ਗੁਟਕਾ ਸਾਹਿਬ ਦੀ ਭੁੱਲ ਗਏ ਨੇ। ਸਾਧ ਨੂੰ ਮਾਫੀ ਤਖਤਾਂ ਤੋਂ, ਗੱਦਾਰਾਂ ਨੂੰ ਵੀ ਭੁੱਲ ਗਏ ਨੇ। ਦੇਖੀ ਤੂੰ ਆਉਂਦੇ ਸਾਲਕ ਤੱਕ, ਬੁੱਢੇ ਤੋਂ ਲੈ ਕੇ ਬਾਲਕ ਤੱਕ, ਭੁੱਲ ਪਾਣੀ ਨੂੰ ਜੀ ਜੀ ਕਰਨਾ ਏ। ਚਾਪਲੂਸ ਜਨਤਾ ਨੇ ਸ਼ਾਸਕਾਂ ਤੱਕ, ਤਨਖਾਹਾਂ ਲਓ ਤੇ ਐਸ਼ ਕਰੋ, ਦਿਓ ਪਰਚਾ ਉਹਨਾਂ ਤੇ ਜੋ ਬਹਾਦਰ ਨੇ। ਕੰਨ ਟੇਢਾ ਕਰਕੇ ਸੁਣੀ ਚੱਲੋ, ਇਹ ਸੀਐਮ ਸਾਹਿਬ ਦੇ ਆਰਡਰ ਨੇ। ਕੰਨ ਟੇਢਾ ਕਰਕੇ ਸੁਣੀ ਚੱਲੋ, ਇਹ ਸੀਐਮ ਸਾਹਿਬ ਦੇ ਆਰਡਰ ਨੇ। ਘਾਟੇ ਖਾ ਕੇ ਆਪੇ ਸੰਭਲ ਜਾਣੇ, ਪੰਜਾਬ ਦੇ ਜਿਗਰੇ ਡਾਢੇ ਨੇ। ਕੰਨ ਟੇਢਾ ਕਰਕੇ ਸੁਣੀ ਚੱਲੋ, ਇਹ ਸੀਐਮ ਸਾਹਿਬ ਦੇ ਆਰਡਰ ਨੇ। ਕੰਨ ਟੇਢਾ ਕਰਕੇ ਸੁਣੀ ਚੱਲੋ, ਇਹ ਸੀਐਮ ਸਾਹਿਬ ਦੇ ਆਰਡਰ ਨੇ। Thank you.